ਉਗਰਾਹਾਂ ਸਾਹਿਬ, ਜੋ ਕੱਲ੍ਹ ਕੇਂਦਰ ਸਰਕਾਰ ਨਾਲ ਮੀਟਿੰਗ ਹੋਈ ਹੈ ਜੀ, ਉਸ ਦੇ ਬਾਰੇ ਵਿਸ਼ੇਸ਼ ਚਰਚਾ ਵਿੱਚ ਦੱਸੋ ਜੀ।
ਦੇਖੋ, ਕੇਂਦਰ ਸਰਕਾਰ ਦੇ ਨਾਲ ਖੇਤੀਬਾੜੀ ਮੰਤਰੀ ਤੋਮਰ ਸੀਗਾ, ਉਹਦੇ 'ਚ ਰੇਲਵੇ ਮੰਤਰੀ ਸੀ, ਇੱਕ ਰਾਜ ਮੰਤਰੀ ਪੰਜਾਬ ਵਾਲੇ ਉਹ ਸੀਗੇ। ਇਹ ਮੰਤਰੀਆਂ ਨਾਲ ਤਿੰਨਾਂ ਨਾਲ ਬੈਠੇ ਸੀ ਸਾਰੀਆਂ ਜਥੇਬੰਦੀਆਂ। ਗੱਲਬਾਤ ਤਿੰਨ ਢਾਈ ਘੰਟੇ ਚੱਲੀ, ਪਰ ਗੱਲਬਾਤ ਜਿੱਥੇ ਚੱਲੀ ਸੀ ਉੱਥੇ ਹੀ ਖੜੀ ਹੈ, ਅੱਗੇ ਗੱਲਬਾਤ ਨਹੀਂ ਵਧ ਰਹੀ। ਸਿਰਫ ਚਰਚਾ ਤੇ ਹੀ ਖੜੇ ਅਜੇ ਤੱਕ ਉਹ। ਇਹਨੂੰ ਫਾਈਨਲ ਡਿਸੀਜਨ ਤੱਕ ਕੀ ਹੈ, ਕਾਨੂੰਨ ਵਾਪਸ ਕਿਉਂ ਨਹੀਂ ਹੋ ਰਹੇ ਜਾਂ ਕਿੰਨੇ ਕਰ ਰਹੇ ਆ, ਕੀ ਗੜਬੜ ਹੈ, ਕਿੱਥੇ ਡਿੱਕਾ ਹੈ, ਇਹ ਸਰਕਾਰ ਬਿਲਕੁਲ ਦੱਸਣ ਵਾਸਤੇ ਤਿਆਰ ਨਹੀਂ। ਅਸੀਂ ਇਹ ਸਮਝਦੇ ਹਾਂ ਵੀ ਸਰਕਾਰ ਦੀ ਇਹ ਬਦਨੀਤੀ ਹੈ, ਉਹ ਟਾਲ ਮਟੋਲ ਕਰਨਾ ਚਾਹੁੰਦੀ ਹੈ ਇਹਨਾਂ ਗੱਲਾਂ ਤੋਂ। ਤੇ ਉਹ ਇੱਕ ਕਮੇਟੀ ਬਣਾ ਦਿਓ, ਦੂਜੀ ਅਸੀਂ ਕਮੇਟੀ ਬਣਾ ਦਿੰਦੇ ਹਾਂ, ਇੱਕ ਦੋ ਕਮੇਟੀਆਂ ਚਰਚਾ ਕਰ ਲੈਣਗੀਆਂ, ਚਰਚਾ ਕਰਕੇ ਕੋਈ ਫੈਸਲਾ ਕਰ ਲੈਣਗੀਆਂ। ਯਾਨੀ ਵਿੱਚ ਵਿਚਾਲੇ ਰਾਹ ਕੱਢ ਕੇ ਘੱਟ ਤੋਂ ਘੱਟ ਦੇ ਕੇ ਕਿਸਾਨਾਂ ਨੂੰ ਇੱਥੋਂ ਭੇਜ ਦੇਣ ਦਾ ਇੱਕ ਉਹ ਤਰੀਕਾਕਾਰ ਲੱਭ ਰਹੀਆਂ ਨੇ ਸਰਕਾਰਾਂ, ਜਿਹੜਾ ਕਿ ਨਿੰਦਣਯੋਗ ਹੈ। ਮੀਟਿੰਗ ਦੇ ਵਿੱਚ ਕੋਈ ਬਹੁਤੀ ਕੱਢਣ ਪਾਉਣ ਵਾਲੀ ਗੱਲ ਹੈ ਨਹੀਂ।
ਆਉਣ ਵਾਲੀ ਤਿੰਨ ਤਰੀਕ ਦੀ ਜੋ ਕੱਲ੍ਹ ਨੂੰ ਮੀਟਿੰਗ ਹੈ ਜੀ, ਉਸ ਦੇ ਬਾਰੇ ਕੀ ਕਹੋਗੇ?
ਸਾਡਾ ਅਸੈਸਮੈਂਟ ਹੈ ਵੀ ਜਿਹੜੀ ਕੱਲ੍ਹ ਨੂੰ ਤਿੰਨ ਤਰੀਕ ਮੀਟਿੰਗ ਹੋਣੀ ਆ, ਉਹ ਵੀ ਚਰਚਾ ਵਾਲੀ ਹੋਣੀ ਹੈ। ਇੱਧਰੋਂ ਚਰਚਾ ਕਰ ਲਓ ਜੀ, ਉੱਧਰੋਂ ਚਰਚਾ ਕਰ ਲਓ ਜੀ, ਜਿਹੜੀ ਚਰਚਾ ਹੀ ਚੱਲਣੀ ਹੈ ਜੇ ਤੇ ਫਿਰ ਫਾਇਦਾ ਨਹੀਂ ਗੱਲ ਦਾ ਕੋਈ ਕਿ ਸਿੱਟੇ ਤੇ ਨਹੀਂ ਪਹੁੰਚ ਸਕਣੀ। ਲੰਮਾ ਸਮਾਂ ਚਰਚਾ ਚੱਲੀ ਜਾਊ, ਇੱਕ ਦਿਨ ਛੱਡ ਕੇ ਇੱਕ ਦਿਨ ਮੀਟਿੰਗ 'ਚ ਬਹਿ ਜਾਓ, ਕਿਸੇ ਸਿੱਟੇ ਤੇ ਨਾ ਬੈਠਣਾ ਆਉਣਾ। ਯਾਨੀ ਪਹਿਲਾਂ ਗੱਲ ਬਹੁਤ ਚਰਚਾ ਬਹੁਤ ਹੋ ਗਈ, ਇਸ ਤੋਂ ਬਾਅਦ ਚਰਚਾ ਦੀ ਕੋਈ ਲੋੜ ਨਹੀਂ। ਤੇ ਨਾਲ ਖੇਤੀਬਾੜੀ ਮੰਤਰੀ ਮੀਟਿੰਗ ਦੇ ਵਿੱਚ ਕਨਵਿੰਸ ਹੋ ਕੇ ਗਿਆ, ਜਮਾਂ ਸੈੱਟ ਹੋ ਕੇ, ਯਾਨੀ ਉਹ ਪਰ ਫਿਰ ਵੀ ਇੱਕੋ ਹੀ ਰੱਟ ਲਾਈ ਹੋਈ ਸੀ ਜਿਵੇਂ ਵੀ ਅਸੀਂ ਇੱਕ ਕਮੇਟੀ ਬਣਾ ਲਓ, ਦੋਨੇ ਪਾਸੇ ਚਰਚਾ ਕਰਕੇ ਫਾਈਨਲ ਕੱਢ ਲਾਂਗੇ ਫੈਸਲਾ ਵਿੱਚ ਵਿਚਾਲੇ ਦਾ ਰਾਹ। ਇਸ ਗੱਲ ਤੋਂ ਪਿੱਛੇ ਹਟੀ ਨਹੀਂ ਰਹੀ ਸਰਕਾਰ। ਇਸ ਕਰਕੇ ਸਾਨੂੰ ਲੱਗਦਾ ਵੀ ਸਰਕਾਰ ਦਾ ਲਮਕਾਉਣ ਦਾ ਇਰਾਦਾ, ਸਰਕਾਰ ਦਾ ਇਹਦੇ ਘੱਟ ਤੋਂ ਘੱਟ ਦੇ ਕੇ ਨਿਬੇੜ ਕੇ ਪਲੋਸ ਕੇ ਭੇਜਣ ਦਾ ਇਰਾਦਾ, ਇਹ ਸੰਭਵ ਨਹੀਂ ਹੈ। ਜਥੇਬੰਦੀਆਂ ਖੜੀਆਂ ਨੇ ਇਕਜੁੱਟ ਤੇ ਸਾਰੀਆਂ ਦਾ ਫੈਸਲਾ ਵੀ ਸਾਰੇ ਕਾਨੂੰਨ ਵਾਪਸ ਕਰਾ ਕੇ ਫਿਰ ਮੁੜਾਂਗੇ। ਇਹ ਇੱਥੇ ਗੱਲ ਆ ਕੇ ਜਾਣੀ ਇੱਕਦਮ ਬੇਸਿੱਟਾ ਰਹਿ ਗਈ ਗੱਲ।